ਇਹ ਪਿੰਡ ਢਿੱਲਵਾਂ ਤੋਂ ਜੇ ਖੁੱਡੀ ਨੂੰ ਜਾਈਏ ਜੀ, ਉਸ ਸੜਕ ਦੇ ਉੱਪਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਤੇ ਇੱਕ ਗਊਸ਼ਾਲਾ ਬਣੀ ਹੈ, ਜੋ ਕਿ ਬਾਰਾਂ ਪਿੰਡਾਂ ਦੀ ਸਾਂਝੀ ਗਊਸ਼ਾਲਾ ਜੀ। ਇਸ ਗਊਸ਼ਾਲਾ ਦੇ ਵਿੱਚ ਜਾ ਕੇ ਦੇਖਿਆ ਤਾਂ ਬਹੁਤ ਹੀ ਵਧੀਆ ਸੇਵਾ ਵੀਰਾਂ ਦੀ ਕਰ ਰਹੇ ਨੇ ਇੱਥੇ।
ਤੁਸੀਂ ਲਾ ਲਓ ਵੀ ਸਾਫ਼ ਸਫਾਈ ਕਰਨਾ ਤੇ ਫਿਰ ਇਹਨਾਂ ਨੂੰ ਨੀਰਾ ਚਾਰਾ ਪਾ ਕੇ ਵਧੀਆ ਦਾਣਾ ਦੂਣਾ ਪਾਉਣਾ, ਅਲੱਗ-ਅਲੱਗ ਬੰਦੇ ਆਏ ਆਉਂਦੇ ਆ, ਵਧੀਆ ਸੇਵਾ ਹੁੰਦੀ ਹੈ।
ਆਓ ਤੁਹਾਨੂੰ ਵੀ ਦਰਸ਼ਨ ਕਰਾਈਏ ਗਊਸ਼ਾਲਾ ਦੇ।
ਮੇਨ ਆਰਗੇਨਾਈਜ਼ਰ ਕੌਣ ਹੈ ਪਿੱਛੇ ਫਿਰ ਇਹਦੇ?
ਇਹ ਸੰਗਤ ਹੀ ਹੈ ਜੀ ਆਪਣੇ ਇੱਥੇ ਢਿੱਲਵਾਂ ਤੋਂ ਨੇ ਜਿਹੜੇ ਅੱਗ। ਦੇਖੋ ਜੀ, ਇਹ ਆਪਣੇ ਗਊਸ਼ਾਲਾ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਬਣੀ ਹੋਈ ਹੈ ਤੇ ਆਪਣੇ ਇਹ ਗਊਸ਼ਾਲਾ ਦੇ ਵਿੱਚ ਮੈਨੂੰ ਨਾ ਅੰਕਲ ਜੀ ਇਹ ਵਧੀਆ ਲੱਗਦਾ ਵੀ ਆਮ ਆਪਾਂ ਵੇਖਦੇ ਹਾਂ ਬਹੁਤ ਸੰਭਾਲ ਨਹੀਂ ਹੁੰਦੀ ਗਊਆਂ ਦੀ ਜਦੋਂ ਵੀ ਹੈ, ਕਿਉਂਕਿ ਬੇਜ਼ਬਾਨ ਆ, ਇਹਨੂੰ ਕਿਸੇ ਧਰਮ ਖਿੱਤੇ ਦੇ ਨਾਲ ਨਹੀਂ ਜੋੜਨਾ ਚਾਹੀਦਾ, ਇਹ ਵੀ ਇੱਕ ਜੀਵ ਆ ਹਨਾ, ਤੇ ਜਿਵੇਂ ਆਮ ਜੀਵ ਨੇ ਦੂਜੇ ਉਹ ਵੀ ਉਵੇਂ ਜੀਵ ਆ।
ਹਾਂ ਹਾਂ ਹੂੰ
ਤੇ ਵੀ ਇੱਥੇ ਦੇਖੋ ਕਿੰਨੀ ਸਫਾਈ ਹੈ।
ਸਫਾਈ ਨਹੀਂ ਹੁੰਦੀ, ਦਸ ਦਸ ਦਿਨ ਪੰਦਰਾਂ ਪੰਦਰਾਂ ਦਿਨ ਉਸੇ ਗੋਹੇ ਤੇ ਬੈਠੀ ਜਾਂਦੀਆਂ, ਪਰ ਇੱਥੇ ਐਂ ਲੱਗਦਾ ਜਿਵੇਂ ਰੋਜ਼ਾਨਾ ਹੀ ਸਫਾਈ ਕਰਦੇ ਹੁੰਦੇ।
ਹਾਂਜੀ ਹਾਂਜੀ, ਇਹ ਫਿਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕਿਰਪਾ।
ਹਾਂ, ਇਹ ਵੀ ਬੜੀ ਵੱਡੀ ਗੱਲ ਹੈ ਕਿ ਗੁਰੂ ਤੇਗ ਬਹਾਦਰ ਦੇ ਨਾਮ ਦੇ ਉੱਤੇ ਬਣਾਇਆ ਗਿਆ ਇਹਨੂੰ।
ਹਾਂ, ਕਈ ਇੱਥੇ ਇੱਕ ਗਾਂ ਅੰਨੀ ਵੀ ਹੈਗੀ ਹੈ ਜੀ ਇੱਥੇ, ਅੰਨੀ ਗਾਂ ਵਿਚਾਰੀ, ਤੇ ਕਿਸੇ ਗਾਂ ਦਾ ਲੇਵਾ ਖਰਾਬ ਹੋ ਗਿਆ, ਵਧੀਆ ਸੇਵਾਦਾਰ ਵਧੀਆ ਸੇਵਾ ਕਰਦੇ ਆ ਇੱਥੇ।
ਹੂੰ ਬਹੁਤੀਆਂ ਗਊਸ਼ਾਲਾ ਦੇ ਵਿੱਚ ਓਨਾ ਪ੍ਰਬੰਧ ਨਹੀਂ ਹੁੰਦਾ ਹੈਗਾ ਜਾਂ ਉਨੀ ਸਾਫ਼ ਸਫਾਈ ਨਹੀਂ ਹੁੰਦੀ ਹੈਗੀ, ਤੇ ਹਾਂ ਸਾਰਾ ਪ੍ਰਬੰਧ ਵੀ ਵਧੀਆ ਇੱਥੇ।
ਇਹਦਾ ਤੁਸੀਂ ਦੇਖ ਕੇ ਹੀ ਹੈਰਾਨ ਹੋ ਜਾਓਗੇ ਜੀ। ਇੱਥੇ ਸੇਵਾਦਾਰ ਬਹੁਤ ਆਉਂਦੇ ਆ ਜੀ, ਮਾਈਆਂ ਵੀ ਆਉਂਦੀਆਂ ਨੇ।
ਹੂੰ ਇਹ ਅਸਲ ਦੇ ਵਿੱਚ ਵੀ ਕੀ ਜ਼ਿਆਦਾ ਮਤਲਬ ਪਿੰਡਾਂ ਦੀ ਸਾਂਝੀ ਹੋਣ ਕਰਕੇ ਵੀ ਇਸ ਚੀਜ਼ ਦਾ ਫਰਕ ਹੋਣਾ ਹੈਗਾ।
ਨਹੀਂ, ਅਸਲ ਵਿੱਚ ਜੀ ਪਹਿਲਾਂ ਇਹ ਗਿਆਰਾਂ ਪਿੰਡਾਂ ਦੀ ਕਹਿੰਦੇ ਸਾਂਝੀ ਸੀ, ਬਾਰਾਂ ਦੀ।
ਬਾਰਾਂ ਦੀ ਹੈ ਜੀ।
ਬਜ਼ੁਰਗੋ, ਕਿਹੜੇ ਕਿਹੜੇ ਪਿੰਡ ਆਉਂਦੇ ਸੀ ਜੀ ਬਾਰਾਂ ਪਿੰਡ?
ਵੱਡੀ ਖੁੱਡੀ ਤੇ ਧੌਲਾ, ਸਾਜੋ, ਘੁੰਸ, ਢਿੱਲਮੋ।
ਵੱਡੀ ਖੁੱਡੀ ਜੀ, ਧੌਲਾ ਆ ਗਿਆ ਜੀ, ਜੀ,
ਇਹ ਮਤਲਬ ਇਸ ਏਰੀਏ ਦੇ ਆ- ਆਲੇ ਦੁਆਲੇ ਦੇ ਬਾਰਾਂ ਪਿੰਡ ਹੋ ਗਏ ਇਹ, ਇਹਨੂੰ
ਢਿੱਲਵਾਂ, ਬਾਰਾਂ ਪਿੰਡ,
ਹਾਂ ਜੀ ਹਾਂ।
ਬਾਰਾਂ ਪਿੰਡ ਦੇ ਲੋਕ ਮੰਨ ਲਓ ਇੱਥੇ ਆ ਕੇ ਆਪਦਾ ਹਿੱਸਾ ਪਾਉਂਦੇ ਆ।
ਨਾ ਹੁਣ ਤਾਂ ਜੀ ਕੱਲੇ ਢਿੱਲਵਾਂ ਦੀ ਲਸ਼ਕਰੀ ਬੱਤੀ ਰਹਿ ਗਈ,
ਤਿੰਨ ਰਹਿ ਗਏ
ਹੂੰ ਅੱਛਾ ਜੀ,
ਕੱਲੇ ਲਸ਼ਕਰੀ ਬੱਤੀ ਇੱਥੋਂ ਦੇ ਵਿਹੜੇ ਦੇ ਮੂਹਰੇ।
ਠੀਕ ਹੈ ਜੀ।
ਤੇ ਲੋਹੜੀ ਵੇਲੇ ਬਹੁਤ ਬੰਦੇ ਇੱਥੇ ਇੱਕ ਗੱਟਾ ਸਰੋਂ ਦੀ ਖਲ ਦਾ ਦੇ ਕੇ ਜਾਂਦੇ ਆ।
ਆ ਬਸ ਆਪੋ ਆਪਣਾ ਹਿੱਸਾ।
ਜੀ ਇੱਥੇ ਦਾ ਟੂਰ ਆਏ ਮੰਨੋ ਲੋਕ ਵਾਲੇ ਬਾਬਿਆਂ ਦੀ ਹੈ, ਟਰੱਕ ਗੁੜ ਦਾ ਆ ਜਾਂਦਾ ਸੀ।
ਹਾਂਜੀ, ਟਰੱਕ ਜੀ ਗੁੜ।
ਹਾਂ, ਐਸੇ ਗੁੜ ਦਾ
ਅੱਛਾ
ਅੱਛਾ,
ਗਊਆਂ ਖਾਤਰ।
ਹਾਂ ਫਿਰ
ਫਿਰ ਬਾਬਾ ਗੁਰੂ ਤੇਗ ਬਹਾਦਰ ਜੀ ਦੀ ਕਿਰਪਾ।
ਹਾਂ
ਹਾਂ, ਗੁਰੂ ਤੇਗ ਬਹਾਦਰ ਦੇ ਨਾਮ ਤੇ ਚੱਲਦੀ ਹੈ ਨਾਲ,
ਹੂੰ,
ਠੀਕ ਹੈ।
ਕੋਈ ਛੋਟੀ ਮੋਟੀ ਗੱਲ ਤਾਂ ਹੈ ਨਹੀਂ ਇਹ।
ਸਹੀ ਗੱਲ ਆ ਜੀ। ਆਹ ਦੇਖੋ ਹੁਣ ਆਹ ਗਾਂ ਦਾ ਲੇਖਾ ਜੀ ਕੋਈ।
ਹੁਣ ਆਹ ਉੱਧਰ ਛੱਡਾਂਗੇ ਗਾਂਜਾ, ਇੱਕ ਮਿੰਟ ਦਸ ਮਿੰਟ ਖੜ ਜਾਓ ਨਾ, ਸ਼ਾਮ ਤੱਕ ਥੱਲੇ ਬਹਿ ਕੇ ਖਾ ਲਿਓ।
ਹਾਂ
ਮੈਂ ਆਇਆ ਹੋਇਆ ਜੀ, ਆ ਜਾਓ ਉਧਰ ਦਿਖਾਉਣਾ ਜੀ।
ਹਾਂ, ਸਫਾਈ ਸਾਰਿਆਂ ਤੋਂ ਵੱਡੀ ਗੱਲ ਹੈ ਇੱਥੇ। ਜੇ ਸਫਾਈ ਆਪਾਂ ਦੇਖਦੇ ਹਾਂ ਕਿ ਆਮ ਗਊਸ਼ਾਲਾ 'ਚ ਇੰਨੀ ਹੁੰਦੀ ਨਹੀਂ ਕਿਤੇ।
ਮੈਂ ਤੁਹਾਨੂੰ ਦਰਸ਼ਨ ਕਰਾਉਣ ਤਾਂ ਹੀ ਲੈਂਦਾ।
ਹੂੰ
ਦੇਖੋ ਜੀ, ਇਹੋ ਜਿਹਾ ਘਰੇ ਵੀ ਨਹੀਂ ਖਾਣਾ ਪਾਇਆ ਹੁੰਦਾ।
ਹਾਂ,
ਹੋਰ ਬਾਈ ਜੀ ਕਿਵੇਂ ਹੋ? ਸਤਿ ਸ਼੍ਰੀ ਅਕਾਲ। ਆਹ ਦੇਖੋ ਜੀ, ਇਹ ਥੋੜਾ ਵੀ ਜੇ ਮੀਂਹ ਆ ਜਾਊਗਾ, ਆਹ ਇੱਧਰ ਦੇਖ ਲਓ ਤੁਸੀਂ, ਕੋਈ ਐਂ ਲੱਗਦਾ ਤੁਹਾਨੂੰ ਵੀ ਇੱਥੇ ਕੋਈ ਗੰਦ ਹੈ ਕੋਈ?
ਹੂੰ ਹਾਂ, ਨਹੀਂ ਨਹੀਂ ਠੀਕ ਹੈ।
ਤੇ ਇੱਥੇ ਕੋਈ ਮੀਂਹ ਆ ਜਾਊ, ਆਹ ਬਾਈ ਬਹੁਤ ਵੱਡੀ ਸੇਵਾ ਕਰਦੇ ਆ।
ਹੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਤੇ
ਆਹ ਬਾਕੀ ਅੱਡੋ ਅੱਡ ਪੋਰਸ਼ਨ ਬਣਾਏ ਹੋਏ ਆ ਤਿੰਨ, ਇਹ ਤਿੰਨ ਆ ਗਏ।
ਹਾਂਜੀ, ਆਹ ਹੁਣ ਇੱਧਰ ਪਾ ਦੇਣਗੇ ਸਾਰੇ, ਸਾਰੀਆਂ ਗਊਆਂ ਇੱਧਰ ਆ ਜਾਣਗੀਆਂ ਜੀ।
ਹਾਂ, ਤੇ ਸਰਦੀਆਂ ਦੇ ਵਿੱਚ ਰਹਿਣ ਵਾਸਤੇ, ਰੱਖਣ ਵਾਸਤੇ ਵੀ ਵਧੀਆ।
ਪੂਰਾ ਵਧੀਆ ਪ੍ਰਬੰਧ। ਹੁਣ ਦੇਖੋ ਜੀ, ਪੈਰ ਗਊਆਂ ਦੇ ਖਰਾਬ ਹੋ ਜਾਂਦੇ ਆ।
ਹੂੰ ਹੂੰ ਹੂੰ
ਆਹ ਦੇਖੋ ਤੁਸੀਂ ਵੀ ਇੰਨਾ ਉੱਚਾ ਬਣਾਇਆ ਹੈ, ਕਿੰਨੀ ਵਧੀਆ ਤਕਨੀਕ ਹੈ। ਜੇ ਪਾਣੀ ਆ ਵੀ ਜਾਊ ਜੀ, ਪਹਿਲੀ ਗੱਲ ਤਾਂ ਖੇਤ ਹੈਗੇ ਆਸੇ-ਪਾਸੇ, ਜੇ ਪਾਣੀ ਆ ਵੀ ਜਾਊ ਤਾਂ ਇੱਥੇ ਉੱਪਰ ਖੜ ਜਾਣਗੀਆਂ, ਕੋਈ ਦਿੱਕਤ ਨਹੀਂ ਆਉਂਦੀ।
ਹਾਂ ਵੀ ਜਦੋਂ ਹੂੰ ਹਾਂ, ਕਿਸੇ ਬਾਰਿਸ਼ ਦੇ ਸਮੇਂ ਜਦੋਂ ਵੀ ਮਤਲਬ ਪਸ਼ੂ ਸੁੱਕੇ ਥਾਂ ਤੇ ਬੈਠ ਸਕਦੇ ਆ ਇੱਥੇ, ਉਦੋਂ ਇਸ ਚੀਜ਼ ਦਾ ਹੋ ਨਹੀਂ ਹੁੰਦਾ।
ਹਾਂਜੀ ਹਾਂਜੀ। ਆਹ ਤੁਸੀਂ ਦੇਖੋ ਵੀ ਇੱਥੇ ਤੁਹਾਨੂੰ ਕੋਈ ਐਂ ਲੱਗਦਾ ਹੋਵੇ, ਮੈਂ ਕਹਿਣਾ ਘਰੇ ਵੀ ਨਹੀਂ ਸਫਾਈ ਹੁੰਦੀ ਜੀ।
ਹੂੰ, ਠੀਕ ਹੈ।
ਹੈਗੀ ਨਾ ਜੀ ਗੱਲ?
ਨਾ ਹੈ ਤਾਂ ਫਰਕ ਹੈ, ਵਧੀਆ ਪ੍ਰਬੰਧ ਹੈ।
ਦੇਖੋ ਜੀ, ਆਹ ਛੋਟੇ ਛੋਟੇ ਬੱਚੇ, ਤੁਸੀਂ ਐਂ ਦੇਖ ਲਓ ਵੀ ਸਾਰੀਆਂ ਦੇਸੀ ਗਊਆਂ ਨੇ ਇੱਥੇ।
ਹੂੰ ਹਾਂ, ਇਹ ਵੀ ਵੱਡੀ ਗੱਲ ਆ।
ਦੇਖੋ ਬਛੇਰੀ ਖੜੀ ਹੈ ਇਹਦੇ ਨਾਲ,
ਅੱਛਾ ਜੀ, ਵਾਹ।
ਉਹ ਖੜੀ ਹੈ।
ਹੂੰ ਹੂੰ
ਇਹ ਗੱਲਾਂ ਨਾ ਮਾਰ
ਬਾਈ ਬਹੁਤ ਸੇਵਾ ਕਰਦਾ।
ਬਸ ਸੇਵਾ ਤਾਂ ਆਪੀ ਕਰਾਈ ਜਾਂਦੇ ਆ ਜੀ, ਅਸੀਂ ਤਾਂ ਕੌਣ ਆ ਕਰਨ ਵਾਲੇ, ਪਰਮਾਤਮਾ ਕਰਾਉਂਦਾ।
ਆਹ ਦੇਖੋ ਕਿਆ ਬਾਤ ਹੈ ਨਾ, ਗੁਰੂ ਤੇਗ ਬਹਾਦਰ ਜੀ ਦੀ ਕਿਰਪਾ ਦੇਖੋ।
ਬਸ। ਹਾਂਜੀ ਹਾਂਜੀ ਹਾਂ, ਉਹਨਾਂ ਦੀ ਕਿਰਪਾ ਸਦਕੇ ਹੀ ਹੋਈ ਜਾਂਦਾ। ਸੰਗਤ ਬਹੁਤ ਆਉਂਦੀ ਹੈ ਜੀ।
ਸਹੀ ਗੱਲ ਹੈ ਜੀ।
ਆ ਸਿਰੇ ਕੱਢਣੀ ਨਹੀਂ ਇੱਧਰ ਓਏ, ਓਏ ਗਾਂ ਬਾਹਰ ਕੱਢਣੀ ਨਹੀਂ। ਆਹ ਆ ਦੇ।
ਆ ਲੈ ਯਾਰ, ਆਹ ਤੇ ਲਿਆ ਰੇ।
ਹਾਂ ਬਾਬਾ ਹੋਏ ਮਾੜਾ ਸਾਈਡ ਤੇ ਬਾਬਾ ਜੀ।
ਹੂੰ
ਕਿਵੇਂ ਲੱਗਿਆ? ਸੱਚੀ ਗੱਲ ਹੈ।
ਨਹੀਂ, ਵਧੀਆ, ਬਹੁਤ ਵਧੀਆ ਪ੍ਰਬੰਧ, ਵਧੀਆ ਇਹਨਾਂ ਦਾ, ਸਾਫ ਸੁਥਰਾ ਪਾਣੀ ਆਮ।
ਆ ਦੇਖੋ ਪਾਣੀ ਦੇਖੋ। ਤੁਹਾਡੇ ਨਾਲ ਗੱਲ ਕਰਨੀ,
ਨਾ ਅੰਦਰ ਵੀ ਆ ਜਾਓ ਤਾਂ ਕੀ ਆ, ਕੁਛ ਨਹੀਂ ਕਹਿੰਦੀਆਂ ਬਾਈ ਇਹ ਤਾਂ ਜਮੀ।
ਚਲੋ।
ਐ ਮਰਜ਼ੀ ਪਲੋਸੀ ਜਾਵੇ ਇਹਨਾਂ ਨੂੰ।
ਇਹ ਬਈ ਅਲੱਗ ਨੇ, ਇਹ ਅਲੱਗ ਬੰਨੀਆਂ ਹੋਈਆਂ ਵੀ?
ਇਹ ਤਾਂ ਊਂ ਵਾਲੀ ਜਿਵੇਂ ਕੋਈ ਸੂਣ ਵਾਲੀ ਹੁੰਦੀ ਹੈ, ਵਧੀਆ ਨਾ ਠੰਡੀਆਂ ਸੀਲ ਹੋ ਜਾਂਦੀਆਂ ਵੀ ਇਹਨਾਂ ਨੂੰ ਕੱਢ ਲੈਂਦੇ ਆ ਬਾਹਰ, ਵੀ ਇਹ ਉਹਨਾਂ ਨੂੰ ਠੰਡੀਆਂ ਨੇ।
ਅੱਛਾ। ਅੱਛਾ ਅੱਛਾ। ਹਾਂ। ਅੱਛਾ ਅੱਛਾ।
ਜਿਵੇਂ ਕੋਈ ਬੱਸੀ ਛੋਟੀ ਫੜ ਕੇ ਕੱਢ ਲਈ, ਜਿਹੜੀ ਗਾਂ ਸੂਈ ਵੀ ਹੈ ਉਹ ਤਾਂ ਹਲੇ ਮਾੜੀ ਮੋਟੀ ਘੂਰਦੀ ਹੈ, ਵੀ ਜਿਵੇਂ ਦੂਜੀਆਂ ਇਹ ਕੁਛ ਨਹੀਂ ਕਹਿੰਦੀਆਂ, ਐ ਜਿਵੇਂ ਮਰਜ਼ੀ ਪਲੋਸੀ ਜਾਓ,
ਹੂੰ। ਹਾਂਜੀ। ਅੱਛਾ ਜੀ। ਠੀਕ ਹੈ। ਆ ਜਾਓ
ਠੰਡੀਆਂ ਸੀਲ ਨੇ।
ਬਾਈ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਸੇਵਾ ਕਰਦੇ ਨੂੰ?
ਅਸੀਂ ਤਾਂ ਜਿਵੇਂ ਪਿੰਡ ਕਰਕੇ ਆਉਂਦੇ ਜਾਂਦੇ ਰਹਿੰਦੇ ਆ ਵੀ ਕਦੇ ਜਿਵੇਂ ਟਾਈਮ ਹੁੰਦਾ ਦੋ ਘੰਟੇ ਵਿੱਚ ਦੀ।
ਅੱਛਾ ਅੱਛਾ, ਦੋ ਘੰਟੇ ਲਵਾ ਕੇ।
ਹਾਂ, ਦੋ ਸੰਨੀ ਸੁੰਨੀ।
ਮਾਈਆਂ ਵੀ ਇੱਥੇ ਆਉਂਦੀਆਂ ਨੇ?
ਹਾਂ ਜੀ, ਮਾਈਆਂ ਹੁਣ ਆਉਣਗੀਆਂ ਦੋ ਵਜੇ ਜੀ ਆਪਣੇ ਉਹ।
ਦੋ ਵਜੇ ਮਾਈਆਂ ਦੋ ਦੋ ਵਜੇ ਆ ਕੇ ਵੀ ਸੇਵਾ ਕਰਨੀ ਆ ਉਹਦਾ।
ਹਾਂ ਹਾਂ, ਉੱਧਰ ਆਪਾਂ ਬਗਲ ਵਿੱਚ ਉਹ ਮਾਂਜਾ ਮੂੰਜਾ ਮਾਰ ਕੇ ਗੋਹਾ ਕੂੜਾ ਸੁੱਟ ਦੇਣਾ।
ਹਾਂ, ਠੀਕ ਹੈ ਜੀ।
ਹੂੰ।
ਤੇ ਵੀ ਕੋਈ ਐ ਦਿੱਕਤ ਤਾਂ ਨਹੀਂ ਆਉਂਦੀ ਹੈਗੀ ਵੀ ਰਾਸ਼ਨ ਰੂਸ਼ਨ ਦੀ ਇਹਨਾਂ ਨੂੰ?
ਨਾ ਜੀ ਨਾ ਨਾ ਜੀ, ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ, ਵਾਧੂ ਗੁਰੂ ਤੇ ਬਹੁਤ ਕਿਰਪਾ ਜੀ।
ਇੰਨੀ ਕਿਰਪਾ ਗੁਰੂ ਤੇਗ ਬਹਾਦਰ ਜੀ। ਮੈਂ ਕਹਿੰਦਾ ਅੱਜ ਤੱਕ ਇਹ ਨਹੀਂ ਸੁਣਿਆ ਅੰਕਲ ਜੀ, ਇਹ ਗਊਸ਼ਾਲਾ ਲਈ ਮੈਂ ਇਹ ਨਹੀਂ ਸੁਣਿਆ ਵੀ ਐਂ ਕਹਿੰਦੇ ਹੁਣ ਵੀ ਜੀ ਅਸੀਂ ਤਾਂ ਖਰਚੇ ਪੈ ਗਏ ਜੀ, ਅਸੀਂ ਤਾਂ ਮਾਰੇ ਗਏ।
ਹੂੰ, ਠੀਕ ਹੈ।
ਇੰਨੀ ਕਿਰਪਾ ਬਾਬੇ ਦੀ ਵੀ ਘਾਟ ਹੀ ਨਹੀਂ ਪੈਂਦੀ ਕਿਸੇ ਚੀਜ਼।
ਹੂੰ,
ਨਾ ਜੀ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ।
ਅੱਛਾ ਜੀ।
ਧਾਰ ਚੋਣ ਦੁੱਧ ਦੱਧ ਆਪਣੇ ਇੱਥੇ ਚਾਹ ਪਾਣੀ ਬਣਾਉਣਾ, ਸੰਗਤ ਆਉਂਦੀ ਆ, ਸੰਗਤ ਆਉਂਦੀ ਬਹੁਤ ਆ ਤੜਕੇ ਹੱਥ ਨੇ ਦੁਪਹਿਰੇ ਜੀ।
ਹਾਂਜੀ ਹਾਂ। ਅੱਛਾ ਜੀ।
ਹੁਣ ਢਿੱਲਵਾਂ ਤੋਂ ਮਾਈਆਂ ਆਉਣਗੀਆਂ ਤੇ ਆਪਣੇ ਖੁੱਡੀ ਪਿੰਡ ਤੋਂ
ਅੱਛਾ, ਕਿੰਨੀਆਂ ਕਮਾਈਆਂ ਹੋ ਜਾਂਦੀਆਂ?
ਮਾਈਆਂ ਹੀ ਹੋ ਜਾਂਦਾ ਦਸ ਪੰਦਰਾਂ ਜੀ।
ਅੱਛਾ, ਆਹ ਸਾਰਾ ਆਹ ਝਾੜੂ ਲਾਉਣਗੇ ਜੀ।
ਹੂੰ। ਹਾਂ, ਇੱਥੇ ਝਾੜੂ ਲਾ ਕੇ ਉਧਰ ਪਰੇ ਰੂੜੀ ਬਣੀ ਹੋਈ ਉੱਧਰ ਸੁੱਟ ਦੇਣਗੇ ਤੜਕੇ ਫਿਰ।
ਮੈਂ ਮੈਂ ਕਹਿਣਾ ਜੀ ਇੱਕ ਦਿਨ ਮੇਰਾ ਐ ਜੀ ਕਰੇ, ਮੈਂ ਕਿਹਾ ਯਾਰ ਇੰਨੀ ਸਫਾਈ ਤਾਂ ਤੁਸੀਂ ਜਿਹੜੇ ਨਿੱਜੀ ਫਾਰਮ ਆ ਲੋਕਾਂ ਦੇ ਉੱਥੇ ਨਹੀਂ ਹੈਗੀ।
ਆ ਉੱਥੇ ਵੀ ਨਹੀਂ ਹੁੰਦੀ। ਹੂੰ
ਆ ਹਜੇ ਵੀ ਦੇਖੋ, ਨਾਲੇ ਇਹ ਆਪਾਂ ਐ ਕਹਿੰਦੇ ਆ ਵੀ ਅਮ, ਪਸ਼ੂ ਖੜੇ ਸੀ ਇੱਥੇ।
ਹੂੰ ਹੂੰ।
ਜ਼ਮੀਨ ਹੈਗਾ ਜੀ ਉਹਦਾ ਆਪਣਾ ਬੀਜਾ ਉਹ ਖੜਾ ਬਾਜਰਾ ਵਾਹਣ ਹੋਊਗਾ ਜੀ ਸੱਤ ਕਿੱਲੇ ਵਾਂਗੂ, ਬਾਕੀ ਸੰਗਤ ਵਿੱਚ ਦੀ ਨਾ ਊਂ ਠੇਕੇ ਦੇ ਦਿੰਦੇ ਵੀ ਅਸੀਂ ਠੇਕਾ ਦੇ ਦਿਆਂਗੇ ਕੱਖ ਬੀਜ ਲਓ।
ਅੱਛਾ ਅੱਛਾ, ਕਿੰਨੀ ਕੁ ਜ਼ਮੀਨ ਹੈ ਇਸ? ਠੀਕ ਆ। ਉਹ ਆਈ ਜਾਂਦਾ ਰਹਿੰਦਾ ਗਾ ਜਦੋਂ ਕਿ। ਹਾਂ।
ਵਿੱਚ
ਅੱਛਾ, ਠੀਕ ਹੈ। ਹਾਂ, ਲੋਕ
ਹੂੰ
ਲੋਕ ਇਹੋ ਜਿਹੇ ਵੀ ਹਾਂ ਵੀ ਹਾਂ ਵੀ ਚਲ ਆਪਣਾ ਉੱਥੋਂ ਵੱਢ ਲਿਓ।
ਆਪਣੇ ਸੇਵਾ ਦੇ ਤੌਰ ਤੇ ਭਿਜਵਾ ਦਿੰਦੇ ਨੇ ਵੀ ਸਾਡੇ ਵੱਲੋਂ ਉਹ ਕਰ ਲਓ। ਹਾਂ।
ਤੇ ਜਿਵੇਂ ਢਿੱਲਵਾਂ ਤੇ ਸੁਖਪੁਰੇ ਤੋਂ ਵੀ ਬੀਜ ਕੇ ਰੱਖਦੇ, ਹੁਣ ਮੱਕੀ ਬੀਜੀ ਜਿਵੇਂ ਸਾਡੇ ਪਿੰਡੋਂ ਖੁੱਡੀ ਤੋਂ ਵੀ ਵੀ ਜਿਵੇਂ ਕੱਖ ਹੋ ਗਏ, ਕਿਸੇ ਨੇ ਕਨਾਲ ਕਿਸੇ ਨੇ ਦੋ ਕਨਾਲਾਂ ਐਂ ਵਢਾਤੀਆਂ, ਉਹ ਚੱਲੀ ਜਾਂਦੀ।
ਹੂੰ ਹੂੰ। ਚੱਲੀਏ ਜੀ।